ਜਿੱਥੇ ਫਾਜ਼ਿਲਕਾ ਦੇ ਵਿੱਚ ਹੜ੍ਹਾਂ ਨੇ ਮਾਰ ਮਾਰੀ ਹੈ, ਸਰਹੱਦ ਤੇ ਪਿੰਡਾਂ ਦੇ ਵਿੱਚ ਬੁਰੇ ਹਾਲ ਹੋ ਗਏ ਹਨ, ਉੱਥੇ ਹੀ ਫਾਜ਼ਿਲਕਾ ਦੇ ਛੋਟੀ ਓਡੀਆਂ ਪਿੰਡ ਦੇ ਵਿੱਚ ਅਬੁਲ ਖੁਰਾਨਾ ਡਰੇਨ ਨੇ ਵੀ ਬੜੀ ਵੱਡੀ ਮਾਰ ਮਾਰੀ ਹੈ। ਪਿੰਡ ਛੋਟੀ ਓਡੀਆਂ ਦੇ ਵਿੱਚ ਅਬੁਲ ਖੁਰਾਨਾ ਡਰੇਨ ਵਿੱਚੋਂ ਆਇਆ ਗੰਦਾ ਪਾਣੀ ਲਗਭਗ 1000 ਏਕੜ ਜ਼ਮੀਨ ਨੂੰ ਆਪਦੇ ਥੱਲੇ ਲੈ ਚੁੱਕਿਆ ਹੈ। ਇਹ ਇੰਨਾ ਗੰਦਾ ਤੇ ਮੁਸ਼ਕਿਆ ਪਾਣੀ ਹੈ, ਜਿਹਦੇ ਵਿੱਚੋਂ ਗੰਦੀ ਬਦਬੂ ਆਉਂਦੀ ਹੈ ਅਤੇ ਕਾਲਾ ਪਾਣੀ ਹੈ। ਝੋਨਾ ਖਰਾਬ ਹੋ ਗਿਆ ਹੈ, ਕਪਾਹ ਖਰਾਬ ਹੋ ਗਈ ਹੈ ਤੇ ਕਣਕ ਵੀ ਨਹੀਂ ਬੀਜੀ ਜਾਣੀ। ਇਹ ਕਹਿਣਾ ਹੈ ਇਹ ਤਿੰਨ ਭਰਾਵਾਂ ਦਾ, ਜੋ ਕਿ ਸਰਕਾਰੀ ਸਕੂਲ ਦੇ ਵਿੱਚ ਪਿੰਡ ਛੋਟੀ ਓਡੀਆਂ ਵਿੱਚ ਰਹਿ ਰਹੇ ਹਨ, ਆਪਣੇ ਪਸ਼ੂਆਂ ਦਾ ਗੁਜ਼ਾਰਾ ਕਰ ਰਹੇ ਹਨ। ਉਹਨਾਂ ਦਾ ਕਹਿਣਾ ਹੈ ਸਰਕਾਰ ਨੇ ਮੁਕੰਮਲ ਸਾਰ ਨਹੀਂ ਲਈ, ਸੰਸਥਾਵਾਂ ਵੀ ਪੂਰੀਆਂ ਨਹੀਂ ਆ ਰਹੀਆਂ। ਲੋੜ ਹੈ ਹਰੇ ਚਾਰੇ ਦੀ, ਲੋੜ ਹੈ ਕੱਪੜਿਆਂ ਦੀ ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ ਲੋੜ ਹੈ, ਉਹਨਾਂ ਕੋਲ ਪੈਸਾ ਵੀ ਖਤਮ ਹੋ ਗਿਆ ਹੈ। ਆੜ੍ਹਤੀਏ ਦੀ ਵਿਆਜ ਵੀ ਵੱਧ ਰਹੀ ਹੈ ਅਤੇ ਬੈਂਕਾਂ ਦੇ ਵਿਆਜ ਵੀ ਵੱਧ ਰਹੀ ਹੈ। ਇਹ ਵੇਖੋ ਕਿੰਨਾ ਗੰਦਾ ਸਮੈਲ ਵਾਲਾ ਬਦਬੂਦਾਰ ਕਾਲਾ ਪਾਣੀ, ਜਿਹਦੇ ਕਰਕੇ ਫਸਲਾਂ ਖਰਾਬ ਹੋ ਗਈ ਹੈ। ਇਹਨਾਂ ਦੇ ਘਰਾਂ ਵਿੱਚ ਜਾਣ ਦਾ ਰਸਤਾ ਵੀ ਨਹੀਂ ਹੈ, ਸਮਾਨ ਵੀ ਘਰਾਂ ਵਿੱਚ ਪਿਆ ਹੈ। ਪ੍ਰਾਈਵੇਟ ਸਕੂਲਾਂ ਵਾਲੇ ਫੀਸ ਵੀ ਮੰਗ ਰਹੇ ਹਨ, ਪਰ ਕਰਜ਼ਾ ਬਹੁਤ ਚੜ੍ਹ ਗਿਆ ਹੈ। ਕੁਝ ਪਸ਼ੂ ਬਚੇ ਹਨ, ਜਿਹਨੂੰ ਪਾਲ ਕੇ ਇਹ ਦੁੱਧ ਵੇਚ ਕੇ ਕੁਝ ਆਪਦੇ ਘਰ ਦਾ ਥੋੜ੍ਹਾ ਬਹੁਤ ਗੁਜ਼ਾਰਾ ਕਰ ਰਹੇ ਹਨ। ਇਹਨਾਂ ਕਿਹਾ ਕਿ ਉਹਨਾਂ ਤੇ ਕਰਜ਼ਾ ਵੀ ਚੜ੍ਹ ਗਿਆ ਹੈ ਅਤੇ ਉਹ ਮੰਗ ਕਰਦੇ ਹਨ ਕਿ ਕੋਈ ਵੀ ਉਹਨਾਂ ਦੀ ਮਦਦ ਕਰੇ। ਸਰਕਾਰ ਵੀ ਉਹਨਾਂ ਦੀ ਬਾਂਹ ਨਹੀਂ ਫੜ ਰਹੀ ਅਤੇ ਸੰਸਥਾਵਾਂ ਵੀ ਇਸ ਵੱਲ ਨਹੀਂ ਆ ਰਹੀਆਂ। ਕੀ ਇਹ ਹੜ੍ਹ ਦੇ ਮਾਰੇ ਸਤਾਏ ਲੋਕ ਨਹੀਂ? ਕੀ ਅਬੁਲ ਖੁਰਾਨਾ ਡਰੇਨ ਜੋ ਫਾਜ਼ਿਲਕਾ ਚੋਂ ਨਿਕਲਦੀ ਹੈ ਪਿੰਡ ਛੋਟੀ ਓਡੀਆਂ ਦੇ ਲਾਗੇ, ਉਹਨੂੰ ਪ੍ਰਸ਼ਾਸਨ ਅੱਖਾਂ ਖੋਲ੍ਹ ਕੇ ਨਹੀਂ ਵੇਖ ਰਿਹਾ? ਕੀ ਪ੍ਰਸ਼ਾਸਨ ਨੂੰ ਸਿਰਫ ਸਰਹੱਦ ਤੇ ਹੀ ਹੜ੍ਹ ਵਿਖਦਾ ਹੈ? ਕੀ ਸਿਆਸੀ ਪਾਰਟੀਆਂ, ਕਾਂਗਰਸ ਹੈ, ਅਕਾਲੀ ਹੈ, ਭਾਜਪਾ ਹੈ ਜਾਂ ਹੋਰ ਸੱਤਾਧਾਰੀ ਪਾਰਟੀਆਂ ਦੇ ਲੀਡਰ ਹਨ, ਉਹਨਾਂ ਨੇ ਇਹਨਾਂ ਦੀਆਂ ਵੋਟਾਂ ਨਹੀਂ ਲੈਣੀਆਂ? ਕੀ ਇਹ ਇਨਸਾਨ ਨਹੀਂ? ਕੀ ਇਹ ਪਸ਼ੂਆਂ ਵਿੱਚ ਜਾਨ ਨਹੀਂ? ਕੀ ਸੰਸਥਾਵਾਂ ਇੱਧਰ ਮੂੰਹ ਨਹੀਂ ਕਰਦੀਆਂ? ਕੀ ਸੰਸਥਾਵਾਂ ਸਿਰਫ ਕੈਮਰਿਆਂ ਸਾਹਮਣੇ ਹੀ ਆਉਂਦੀਆਂ ਹਨ? ਕੀ ਪੰਜਾਬੀ ਜੋ ਮਦਦ ਕਰ ਰਹੇ ਹਨ, ਹਰਿਆਣਾ ਵੀ ਮਦਦ ਕਰ ਰਹੇ ਹਨ, ਰਾਜਸਥਾਨ ਵੀ ਮਦਦ ਕਰ ਰਹੇ ਹਨ, ਉਹ ਇਹਨਾਂ ਤੱਕ ਮੁਕੰਮਲ ਨਹੀਂ ਪਹੁੰਚ ਸਕਦੇ? ਇਹ ਬੜੀ ਵੱਡੀ ਮੁਸੀਬਤ ਵਿੱਚ ਹਨ। ਸੁਣੋ ਤਿੰਨ ਭਰਾਵਾਂ ਦਾ ਕੀ ਕਹਿਣਾ ਹੈ। ਇਹਨਾਂ ਦਾ ਕਹਿਣਾ ਵੀ ਇਸ ਕਰਕੇ ਕਿਸਾਨ ਖੁਦਕੁਸ਼ੀ ਕਰਦਾ ਹੈ, ਖੁਦਕੁਸ਼ੀ ਕਰਦਾ ਮਤਲਬ ਜਾਨ ਦਿੰਦਾ ਹੈ। ਆਓ ਇਹਨਾਂ ਦੀ ਮਦਦ ਕਰੀਏ। ਜਿੱਥੇ ਤੱਕ ਵੀ ABN ਦੀ ਆਵਾਜ਼ ਜਾਂਦੀ ਹੈ, ਫਾਜ਼ਿਲਕਾ ਦੇ ਪਿੰਡ ਛੋਟੀ ਓਡੀਆਂ ਦੇ ਸਰਕਾਰੀ ਸਕੂਲ ਵਿੱਚ ਇਹ ਪਰਿਵਾਰ ਬੈਠਾ ਹੈ।
ਗੁਰਚਰਨ ਸਿੰਘ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਅਸੀਂ ਛੋਟੀ ਓਡੀਆਂ ਦੇ ਆ। ਰਕਬਾ ਸਾਡੇ ਕੋਲ ਸਾਬੂਣੇ ਦਾ ਵਾ ਤੇ ਜ਼ਮੀਨ ਸਾਡੇ ਕੋਲ ਸਾਬੂਣੇ ਦੀ ਆ, ਪਰ ਸਾਡਾ ਵੋਟਾਂ ਦਾ ਸਾਰਾ ਕੁਛ ਛੋਟੀ ਓਡੀਆਂ 'ਚ ਆ।
ਜ਼ਮੀਨ? ਅੱਛਾ।
ਅਸੀਂ ਵਸਨੀਕ ਉਤਰਾ ਛੋਟੀ ਓਡੀਆਂ ਦੇ ਪਿੰਡ ਦੇ ਹੀ ਆ।
ਤੇ ਪਿੰਡ 'ਚ ਰਹਿੰਦੇ ਜਾਂ ਸਕੂਲ 'ਚ ਰਹਿ ਰਹੇ ਹੋ?
ਪਿੰਡ 'ਚ ਜਗ੍ਹਾ ਹੀ ਸਕੂਲ 'ਚ ਆ, ਸਰਕਾਰੀ ਜਗ੍ਹਾ। ਪਿੰਡ 'ਚ ਇੰਨੇ ਮਾਲ 25 ਡੰਗਰ ਆ ਸਾਡੇ ਕੋਲ।
ਘਰ ਕਿਉਂ ਨਹੀਂ ਰਹਿੰਦੇ? ਕਾਰਨ ਕੀ ਹੈ?
ਘਰ ਪਾਣੀ 'ਚ ਡੁੱਬੇ ਪਏ ਆ ਜੀ, ਜਾ ਕੇ ਕੋਈ 4-4 ਫੁੱਟ ਪਾਣੀ ਆ। ਸਾਡੀਆਂ ਢਾਣੀਆਂ ਖੇਤ 'ਚ ਬਾਹਰ ਆ।
ਤੇ ਉਹ ਡੁੱਬੀਆਂ ਖੜੀਆਂ ਵਾ। ਇੱਥੋਂ ਵੇਖੋ ਤੁਸੀਂ, ਅੱਧਾ ਪੌਣਾ ਕਿਲੋਮੀਟਰ ਵਾਟ ਪੈਂਦੀ ਹੈ, ਸਾਰਾ ਪਾਣੀ ਪਾਣੀ ਤੁਰਿਆ ਫਿਰਦਾ, ਢਾਣੀਆਂ ਦੇ ਵਿੱਚ ਚੜਿਆ ਫਿਰਦਾ ਪਾਣੀ।
ਕਿੱਥੋਂ ਆਇਆ ਇੰਨਾ ਪਾਣੀ?
ਇਹ ਪਾਣੀ ਸੇਮ ਨਾਲਿਆਂ ਦਾ ਆਇਆ ਜੀ ਪਿੱਛੋਂ।
ਸਾਬੂ ਨੇ ਟੁੱਟਾ ਸੇਮ।
ਸਾਬੂ ਨੇ ਸੇਮ ਨਾਲਾ ਅਸੀਂ ਬੰਨ੍ਹਦੇ ਰਹੇ 4-5 ਦਿਨ ਤੇ ਨਹੀਂ ਬੱਝਾ। ਹਾਰ ਕੇ ਜਦੋਂ ਜ਼ਿਆਦਾ ਆ ਗਿਆ, ਉਦੋਂ ਸਾਡਾ ਰਸਤਾ ਜਾਂਦਾ, ਉਹ ਵੀ ਰਾਹ ਵੀ ਰਸਤਾ ਟੁੱਟ ਗਿਆ, ਸਮਾਨ ਵੀ ਸਾਡਾ ਵਿੱਚੇ ਪਿਆ ਵਾ। ਘਰਾਂ ਸਿਰਫ ਪਸ਼ੂ ਹੀ ਪਸ਼ੂ ਕੱਢ ਕੇ ਲਿਆਂਦੇ ਅਸੀਂ।
तो सामान खराब हो गया होगा।
ਬਾਕੀ ਸਮਾਨ ਵਿੱਚੇ ਪਿਆ ਅਜੇ ਤਾਂ।
ਬੈੱਡ, ਟੀਵੀ, ਸੋਫੇ।
ਅਜੇ ਤਾਂ ਕੁਝ ਠੀਕ ਹੈ ਤੇ ਬਾਕੀ ਘਰਾਂ 'ਚ ਪਾਣੀ ਚੜ ਗਿਆ, ਬਹੁਤ ਬੁਰਾ ਹਾਲ ਆ।
ਕਿੰਨੇ ਕਿੰਨੇ ਫੁੱਟ ਪਾਣੀ ਚੜਿਆ?
ਪਾਣੀ ਘੱਟੋ ਘੱਟ 4-4 ਫੁੱਟ ਹੈਗਾ ਵਾ ਘਰਾਂ ਦੇ ਆਲੇ ਦੁਆਲੇ ਤੇ।
ਕਿੰਨੇ ਦਿਨਾਂ ਦਾ ਖੜਾ ਹੈ ਪਾਣੀ?
ਇਹਨੂੰ ਕੋਈ 15 ਦਿਨ ਹੋ ਗਏ ਹੋਣੇ ਘੱਟੋ ਘੱਟ।
ਅੱਛਾ ਜੀ।
ਅਸੀਂ ਪਹਿਲਾਂ ਤਾਂ ਬਹੁਤ ਕੋਸ਼ਿਸ਼ ਕੀਤੀ, ਪਿੱਛੇ ਗੱਟੇ ਲਾ ਲਾ ਕੇ ਇਹ ਪਿੰਡ ਹੀ ਜਾਂਦਾ ਰਿਹਾ।
ਹਾਂਜੀ।
ਤੇ ਕੋਈ ਥੋੜੇ ਬਣੇ ਸਾਬੂ ਦੇ ਵੀ ਆਉਂਦੇ ਰਹੇ, ਸਰਕਾਰੀ ਲੇਬਰ ਵੀ ਆਉਂਦੀ ਰਹੀ ਮਾੜੀ ਮੋਟ।
ਠੀਕ।
ਪਰ ਨਹੀਂ ਸਾਡੀ ਪੇਜ ਇੱਕ ਥਾਂ ਬੰਨੀ ਰਹੀ, ਦੂਜੇ ਥਾਂ ਟੁੱਟ ਜਾਂਦਾ ਸੀ। ਅਸੀਂ 6-7 ਦਿਨ ਲਗਾਤਾਰ ਘੱਟੋ ਘੱਟ ਜਾ ਕੇ ਵੇਖੋ 20,000 ਗੱਟਾ ਲਾਤਾ ਹੋਣਾ ਅਸੀਂ ਉੱਥੇ।
ਕਿੰਨੇ ਪਸ਼ੂ ਨੇ ਤੁਹਾਡੇ ਕੋਲ ਜਿਹੜੇ 25 ਪਸ਼ੂ ਹੈਗੇ ਨੇ।
ਸਾਡੇ ਕੋਲ 25 ਪਸ਼ੂ ਨੇ।
ਪਸ਼ੂਆਂ ਦਾ ਹੀ ਕਾਰੋਬਾਰ ਹੈਗਾ ਤੁਹਾਡਾ?
ਹਾਂ, ਨਹੀਂ, ਜ਼ਮੀਨ ਵੀ ਹੈਗੀ ਸਾਡੇ ਕੋਲ। ਅਸੀਂ ਤਿੰਨ ਭਰਾ ਵਾਂ, ਸਾਡੇ ਕੋਲ 5-5 ਕਿੱਲੇ ਜ਼ਮੀਨ ਹੈ ਤਿੰਨਾਂ ਕੋਲ, ਤੇ ਨਾਲ ਪਸ਼ੂਆਂ ਦਾ ਕੰਮ ਕਰਦੇ ਆ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਂ ਹਰਦੀਪ ਸਿੰਘ।
ਤੁਹਾਡਾ ਕੀ ਨਾਮ ਹੈ? ਤੁਹਾਡਾ ਕੀ ਨਾਮ ਹੈ? ਤੇ ਹੁਣ ਤਿੰਨੋਂ ਹੀ ਪਰਿਵਾਰ ਸਮੇਤ ਇੱਥੇ ਬੈਠੇ ਹੋ?
ਹਾਂਜੀ, ਪਰਿਵਾਰ ਸਮੇਤ ਹੀ ਇੱਥੇ ਬੈਠੇ ਆ, ਉਦੋਂ ਦੇ ਇੱਥੇ ਬੈਠੇ ਸਕੂਲ ਦੇ ਵਿੱਚ ਹੀ।
ਤੇ ਇੱਥੇ ਕੋਈ ਤੁਹਾਡਾ ਕੋਈ ਲੀਡਰ, ਕੋਈ ਅਫਸਰ ਕੋਈ ਪਤਾ ਲੈਣ ਆਇਆ ਹੈ, ਜਿਵੇਂ
ਤੁਹਾਨੂੰ ਮਦਦ ਦੇਣ?
ਕੋਈ ਇੱਥੇ ਲੀਡਰ ਅਜੇ ਨਹੀਂ ਪੁੱਛਿਆ। ਸਮਾਜ ਸੇਵੀ ਆਏ, ਲੀਡਰ ਸਾਡੇ ਕੋਲ ਕੋਈ ਨਹੀਂ ਪਹੁੰਚਿਆ। ਇੱਕ ਆਪਣੇ ਪਟਵਾਰੀ ਸਾਹਿਬ ਆਏ ਸੀ ਸਮਣਾ ਦੇ ਡੈਡੀ ਤੇ, ਪਰ ਉਹ ਇੱਕ ਦਿਨ ਗੇੜਾ ਮਾਰ ਕੇ ਚਲ ਗਏ, ਮੁੜ ਕੇ ਨਹੀਂ ਕੋਈ
ਮੁੜ ਕੇ।
ਇਹ ਜਿਹੜਾ ਕੁਝ ਪਿੱਛੇ ਨਜ਼ਰ ਆ ਰਿਹਾ, ਤੂੜੀ ਔਰ ਅਚਾਰ ਵਗੈਰਾ, ਇਹ ਕਿਹਦੇ ਵੱਲੋਂ ਪ੍ਰੋਵਾਈਡ?
ਇਹ ਸਮਾਜ ਸੇਵੀ ਆਉਂਦੇ ਆ, ਕੋਈ ਕਿਤੋਂ ਆ ਜਾਂਦਾ ਸੰਸਥਾ, ਕੋਈ ਕਿਤੋਂ ਆ ਜਾਂਦਾ ਵਾ, ਉਹ ਦੇ ਕੇ ਜਾਂਦੇ।
ਸਰਕਾਰੀ ਤੌਰ ਤੇ ਕੁਝ ਨਹੀਂ ਆਇਆ?
ਸਰਕਾਰੀ ਤੌਰ ਤੇ ਅਜੇ ਨਹੀਂ ਆਇਆ।
ਅਜੇ ਤੱਕ ਕੁਝ ਨਹੀਂ ਆਇਆ।
ਕੀ ਲੱਗਦਾ ਹੈ ਵੀ ਜਿਹੜਾ ਇਹ ਪਾਣੀ ਹੁਣ ਜਿਹਦੇ ਚ ਬਦਬੂ ਆ ਰਹੀ ਹੈ, ਇਹ ਕਦੋਂ ਤੱਕ ਨਿਕਲੇਗਾ?
ਇਹਦਾ ਜੀ ਕੋਈ ਪਤਾ ਹੀ ਨਹੀਂ। ਸਰਕਾਰ ਇੱਥੋਂ ਹੁਣ ਸੇਮ ਨਾਲ ਆਂਦੇ ਵੀ ਪਾਈਪਾਂ ਪਾ ਦਈਏ, ਨੀਵਾਂ ਥਾਂ ਹੋ ਗਿਆ ਵਾ। ਕਈ ਦਿਨ ਜਾ ਰਹੇ, ਐਮਐਲਏ ਕੋਲ ਵੀ ਜਾਂਦੇ ਆ, ਸਰਪੰਚ ਸਾਹਿਬ ਆ ਜਾਂਦੇ ਆ, ਕੋਈ ਅਜੇ ਸੁਣਵਾਈ ਨਹੀਂ ਕਰਦਾ। ਜੇ ਪਾਈਪਾਂ ਪੈ ਜਾਣ ਇੱਥੋਂ ਤੇ ਸੇਮ ਨਾਲੀ 'ਚ ਪਾਣੀ ਨਿਕਲ ਜਾਵੇ, ਨਹੀਂ ਤਾਂ ਝੋਨਾ ਤੇ ਮਰਿਆ ਹੀ ਮਰਿਆ ਵਾ। ਸਾਡੇ ਕਪਾਹ ਹੀ ਬਹੁਤ ਜ਼ਿਆਦਾ ਤਗੜੀ, ਉਹ ਵੀ ਖਤਮ ਹੋ ਗਈ, ਸੁੱਕ ਗਈ ਆ, ਪਾਣੀ ਉੱਤੇ ਚੜ ਗਿਆ।
ਕਣਕ ਬੀਜਣ ਦੀ ਵੀ ਆਸ ਨਹੀਂ।
ਕਣਕ ਬੀਜਣ ਦੀ ਆਸ ਨਹੀਂ ਹੈਗੀ ਸਾਨੂੰ ਕੋਈ।
ਜਿਹੜਾ ਪਾਣੀ ਤੁਹਾਡੇ ਆਪਣੇ ਪਿੰਡਾਂ, ਇਹਨਾਂ ਪਿੰਡਾਂ 'ਚ ਆਇਆ ਹੈਗਾ, ਉਹ ਪਿੱਛੋਂ ਪਿੰਡਾਂ ਦਾ ਗੰਦਾ ਪਾਣੀ ਹੈਗਾ ਨਾ, ਬਾਰਿਸ਼ ਦਾ ਹੈਗਾ।
ਪਿੱਛੋਂ ਪਿੰਡਾਂ
ਤੇ ਇਹਦੇ ਨਾਲ ਤਾਂ ਜ਼ਮੀਨਾਂ ਨੂੰ ਕੀ ਅਸਰ ਪਏਗਾ?
ਅਸਰ ਤਾਂ ਨੁਕਸਾਨ ਹੀ ਹੈ
ਨੁਕਸਾਨ ਹੀ ਹੈ ਜ਼ਮੀਨਾਂ ਦਾ, ਬਹੁਤ ਜ਼ਿਆਦਾ ਨੁਕਸਾਨ ਹੈ, ਜ਼ਹਿਰੀਲਾ
ਕਾਲਾ ਪਾਣੀ ਹੈ। ਹੁਣ ਅਸੀਂ ਜਾਂਦੇ ਆ, ਜੇ ਘਰੇ ਜਾਣਾ ਪੈਂਦਾ ਸਾਨੂੰ, ਬੱਚਿਆਂ ਦੇ ਸਕੂਲ ਲਾਗੇ ਵਰਦੀਆਂ ਲੈਣ ਜਾਣੀਆਂ ਵਾ ਜਾਂ ਕੋਈ ਸਾਜੋ ਸਮਾਨ ਸਾਰਾ ਘਰੇ ਰਹਿ ਗਿਆ। ਹੁਣ ਇਹਨਾਂ ਦਾ ਪਾਣੀ ਆ ਸਾਡੇ ਲੰਘ ਕੇ ਜਨਾਨੀਆਂ ਨੂੰ ਕੱਢ ਕੇ ਲਿਆਉਣਾ ਪੈਂਦਾ ਮਾੜਾ ਮੋੜ ਜਿਹੜਾ ਬਚਿਆ ਸਮਾਨ, ਉਹ ਵੀ ਹੁਣ ਇੰਨਾ ਵਾਟ ਘੱਟੋ ਘੱਟ ਪੌਣਾ ਕਿਲੋਮੀਟਰ, ਕਿਲੋਮੀਟਰ ਵਾਟ ਬਣ ਜਾਂਦੀ ਆ। ਹੁਣ ਇਹ ਤੋਂ ਤੁਰ ਕੇ ਹੀ ਜਾਂਦੇ ਆ ਤੇ ਉੱਥੋਂ ਕੱਢ ਕੇ ਲਿਆਉਣਾ ਪੈਂਦਾ ਵਾ। ਬਹੁਤ ਜ਼ਿਆਦਾ ਔਖਾ ਹੋਇਆ ਪਿਆ ਵਾ।
ਖਾਰਸ਼ ਹੋਣ ਡੈ ਪੈਂਦੀ ਜਦੋਂ ਪਾਣੀ ਚੋਂ ਨਿਕਲ ਕੇ ਆਈ।
ਕੋਈ ਸਾਧਨ ਨਹੀਂ ਸਰਕਾਰ ਨੇ ਮੁਹੱਈਆ ਕਰਾਇਆ?
ਕੋਈ ਅਜੇ ਤਾਈਂ ਸਾਧਨ ਮੁਹੱਈਆ ਨਹੀਂ, ਕੋਈ ਸਾਰ ਹੀ ਨਹੀਂ, ਆਇਆ ਹੀ ਨਹੀਂ, ਸਰਕਾਰੀ ਬੰਦਾ ਤਾਂ ਆਇਆ ਹੀ ਨਹੀਂ ਗਾ।
ਮੰਗ ਕੀ ਕਰਦੇ ਹੋ?
ਮੰਗ ਤਾਂ ਕੀ ਕਰਦੇ ਵੀ ਚੱਲ ਕੋਈ ਪ੍ਰਸ਼ਾਸਨ ਕੋਈ ਨਾ ਕੋਈ ਸਾਡਾ ਸੋਚੇ, ਕੋਈ ਮੁਆਵਜ਼ਾ ਦੇਵੇ ਕੋਈ, ਵੀ ਗਾਂਹ ਅਸੀਂ ਕਾਹੇ ਜੋਗੇ ਹੋਈਏ ਮਾੜਾ ਮੋਟਾ।
ਕਣਕਾਂ ਬੀਜਣ ਦੇ ਸਮਰੱਥ ਹੋ
ਵੀ ਕੋਈ ਗਾਂਹ ਫਸਲ ਬੀਜੀ ਜਾਵੇ।
ਵੀ ਲੱਗਦਾ ਨਹੀਂ ਵੀ ਕਣਕਾਂ ਬੀਜੀਣਗੀਆਂ?
ਨਹੀਂ, ਕੋਈ
ਝੋਨਾ ਖਤਮ ਹੋ ਗਿਆ।
ਝੋਨੇ ਤੇ ਖਤਮ ਹੀ ਹੋਇਆ ਹੈਗਾ ਹਿਸਾਬ ਨਾਲ।
ਤੇ ਕਪਾਹ?
ਕਪਾਹ ਤਾਂ ਜਮਾਂ ਹੀ ਖਤਮ ਹੋ ਗਈ।
ਪੱਠੇ ਖਤਮ ਹੋ ਗਏ ਜੀ।
ਪੱਠੇ ਖਤਮ ਹੋ ਗਏ, ਤੂੜੀਆਂ ਖਤਮ, ਤੂੜੀਆਂ ਦੇ ਉੱਤੇ ਪਾਣੀ ਚੜਿਆ, ਬੋ ਮਾਰਦੀਆਂ ਵਾ।
ਤੇ ਇਹ ਤਾਂ ਫਿਰ ਆੜ੍ਹਤੀਏ ਤੇ ਬੈਂਕਾਂ ਦੇ ਕਰਜ਼ੇ?
ਉਹ ਤਾਂ ਬੈਂਕ ਉਹ ਤਾਂ ਚੜੀ ਜਾਂਦੇ ਆ ਫਿਰ।
ਚੜੀ ਜਾਂਦੇ ਆ।
ਇਸ ਤਰ੍ਹਾਂ ਹੀ ਤਾਂ ਕਰਜ਼ੇ ਚੜੀ ਜਾਂਦੇ ਫਿਰ ਸਰਕਾਰਾਂ ਦੀ।
ਜ਼ਿਮੀਂਦਾਰ ਮਰਦਾ ਕਾਹਤੋਂ ਆ? ਇਸ ਤਰ੍ਹਾਂ ਹੀ ਮਰਦਾ।
ਸਰਕਾਰਾਂ ਦੀ
ਮਾਰੀ ਜਾਂਦੀ ਹੈ, ਦੇੜ ਸਕਦਾ ਨਹੀਂ।
ਹੁਣ ਸਾਡੇ ਛੋਟੇ ਜ਼ਿਮੀਂਦਾਰ ਅਸੀਂ 1.5-1.5 ਲੱਖ ਰੁਪਈਆ ਚੱਕੀ ਬੈਠੇ ਆ, ਜਿਹੜਾ ਅਸੀਂ ਲਾ ਕੇ ਆਪਦਾ ਸਰਕਲ ਚਲਾਉਣਾ, ਜਦੋਂ ਸਾਡੇ ਪਸ਼ੂਆਂ ਦਾ ਦੁੱਧ ਦੱਧ ਵੇਚ ਕੇ ਅਸੀਂ ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਨੇ।
ਸਰਕਾਰ ਦੀ ਵੀ ਇਹ ਵੱਡੇ ਵੱਡੇ ਵਿਆਹ ਕਰਕੇ ਫਿਰ ਉਹਨੂੰ ਵਿਆਜ ਵੀ ਪੈਣੀ ਹੈ।
ਉਹਨੂੰ ਵਿਆਜ ਵੀ ਪੈਣੀ ਹੈ, ਦਵਾਈਆਂ ਵੀ ਸਾਡੀਆਂ ਚੱਕੀਆਂ ਹੋਈਆਂ ਨੇ, ਸਪਰੇਆਂ ਕੀਤੀਆਂ ਹੋਈਆਂ, ਖਾਦ ਸਪਰੇਅ ਸਾਰਾ ਕੁਝ ਚੱਕਿਆ ਹੈ, ਆੜ੍ਹਤੀਏ ਤੋਂ ਪੈਸੇ ਵੀ ਚੱਕੇ ਹੋਏ ਆ।
ਫਿਰ ਗਾਂਹ ਵੀ ਸਾਰਾ ਝੋਨੇ ਦੇ ਖਰਚਾ ਟੋਟਲ ਹੋ ਗਿਆ, ਹੁਣ ਕੋਈ ਨਹੀਂ ਹੁਣ ਤਾਂ ਬਸ ਜਿੰਨਾ ਖਰਚਾ ਅਸੀਂ ਸਾਰਾ ਕਰ ਚੁੱਕੇ ਹਾਂ।
ਦੋ ਸਪਰੇਆਂ ਹੋਣੀਆਂ ਸੀ ਬਸ।
ਹੁਣ ਪੈਸੇ ਵੀ ਨਹੀਂ ਹੈਗੇ।
ਹੁਣ ਪੈਸੇ ਵੀ ਕਿੱਥੋਂ ਆਏ ਨੇ? ਪੈਸੇ ਵੀ ਸਮਾਜ ਸੇਵੀ ਦਿੰਦੇ, ਸਾਡੇ ਕੋਲ ਰਾਸ਼ਨ ਲਿਆਉਣ ਜੋਗੇ ਪੈਸੇ ਨਹੀਂ, ਜਿਹੜਾ ਡੰਗਰਾਂ ਤੇ ਚਾਰਾ ਵਾ।
ਹਰਾ ਚਾਰਾ ਵੀ ਕੋਣੀ ਤੇ ਬੱਚਿਆਂ ਨੂੰ ਖਰਚਣ ਲਈ ਪੈਸੇ, ਕੱਪੜਿਆਂ, ਦਵਾਈਆਂ ਦੇ ਪੈਸੇ, ਖਾਣ ਪੀਣ ਲਈ ਰਾਸ਼ਨ ਦੇ ਪੈਸੇ।
ਕੋਈ ਚੀਜ਼ ਨਹੀਂ। ਕੁਛ ਵੀ ਹੈ ਨਹੀਂ ਗੀ। ਹੁਣ ਤਾਂ ਤੁਹਾਨੂੰ ਪਤਾ ਜਦੋਂ ਪਾਣੀ ਆ ਗਿਆ ਬਾਹਰ, ਫਸਲ ਮਾਰੀ ਗਈ, ਆੜ੍ਹਤੀਏ ਵੀ ਬੰਦ ਕਰਤੇ ਆ ਬਈ ਕਦੇ ਅਸੀਂ ਪਹਿਲਾਂ ਹੀ ਕਰਜ਼ਾਈ ਆ, ਇਹਨਾਂ ਮਾਰਾਂ ਦੇ ਨਾਲ ਹੀ ਅੱਗੇ ਹੀ ਮਰੇ ਪਏ ਆ। ਕਦੀ ਕੋਈ ਮਾਰ ਪੈ ਗਈ, ਕਦੀ ਕੋਈ ਮਾਰ ਪੈ ਗਈ।
ਜ਼ਿਮੀਂਦਾਰ ਨੂੰ ਮਾਰ ਹੀ ਇਹ ਆ।
ਤਾਂ ਹੀ ਤੇ ਜ਼ਿਮੀਂਦਾਰ ਖੁਦਕੁਸ਼ੀ ਕਰ ਲੈਂਦਾ ਜਦੋਂ ਸਰਕਾਰ
ਕਦੀ ਸੋਕਾ ਪੈ ਗਿਆ, ਕਦੀ ਡੋਬਾ ਪੈ ਗਿਆ।
ਹਾਂਜੀ।
ਤਾਂ ਹੀ ਤੇ ਜ਼ਿਮੀਂਦਾਰ ਖੁਦਕੁਸ਼ੀ ਕਰ ਲੈਂਦਾ ਜਦੋਂ ਸਰਕਾਰ ਦਬਾਉਂਦੀ ਹੈ ਜਾਂ ਬੈਂਕਾਂ ਵਾਲੇ ਦਬਾਉਂਦੇ, ਫਸਲ ਹੁੰਦੀ ਨਹੀਂ, ਉਹਨੇ ਕਿੱਥੋਂ ਦੇਣੀ ਹੈ?
ਹੁਣ ਇੰਨਾ ਹੁਣ ਘਾਟਾ ਪੈ ਗਿਆ, ਇਹ ਪੂਰਾ ਥੋੜਾ ਹੋਣ ਵਾਲਾ।
ਉਹ ਫਿਰ ਹੋਰ ਕੀ ਕਰੂਗਾ?
ਹੁਣ ਜੋ ਮਾਲ ਪਸ਼ੂ ਸਾਡੇ ਡੰਗਰ ਮਿਲਦੇ ਸੀ, ਉਹ ਵੀ ਦੁੱਧੋਂ ਮੱਝਾਂ ਗਈਆਂ ਵਾ, ਕਿਉਂ ਇੱਥੇ ਆ ਕੇ ਤੂੜੀ ਪੱਠਾ ਮਿਲਿਆ ਨਹੀਂ ਚੱਜ ਨਾਲ। ਹੁਣ ਇੱਥੇ ਪੀਣ ਯੋਗ ਪਾਣੀ ਹੈ ਨਹੀਂ ਮਾਲ ਦੇ। ਇਹ ਪਾਣੀ ਬਹੁਤ ਜ਼ਿਆਦਾ ਕੌੜਾ ਵਾ। ਇਹ ਤੀਜੇ ਤੀਜੇ ਦਿਨ ਬਾਅਦ ਜਾ ਜਾ ਕੇ 5-5 ਲੀਟਰ ਬਾਹ ਪਾਣੀ ਪੀਂਦੀਆਂ। ਇੱਕ ਪਸ਼ੂ ਸਾਡੇ ਘਰੇ 1 ਕੁਇੰਟਲ ਪਾਣੀ ਪੀ ਜਾਂਦਾ ਹੈ ਘੱਟੋ ਘੱਟ। ਸੁਬਾਹ ਜਦੋਂ ਛੱਡੀਦਾ ਸੀ ਨਾ, ਉਦੋਂ ਸਾਡੇ ਪਾਣੀ ਵਾਲੀ ਡਿੱਗੀ ਬਣੀ ਸੀ ਤੇ ਪੀ ਪੀ ਕੇ ਰੱਜ ਲੈਂਦੀਆਂ ਸੀ। ਹੁਣ ਤਿੰਨ ਤਿੰਨ ਦਿਨ ਡੰਗਰ ਪਾਣੀ ਨਹੀਂ ਪੀਂਦੇ, ਤੀਜੇ ਦਿਨ ਜਾ ਕੇ ਜਦੋਂ ਜ਼ਿਆਦਾ ਤੇਹ ਲੱਗਦੀ ਹੈ, ਉਦੋਂ ਕੋਈ 5-4 ਲੀਟਰ ਪਾਣੀ ਪੀਂਦੀਆਂ ਵਾ, ਨਹੀਂ ਤੇ ਨਹੀਂ ਪੀਂਦੀਆਂ। ਜੇ ਪਾਣੀ ਨਹੀਂ ਪੀਂਦੀਆਂ ਤੇ ਪੱਠੇ ਨਹੀਂ ਖਾਂਦੀਆਂ।
ਪੱਠੇ ਵੀ ਨਹੀਂ ਖਾਂਦੀਆਂ।
ਦੁੱਧੋਂ ਜਿਹੜੀਆਂ ਹੈਗੀਆਂ ਉਹ ਸੁੱਕ ਗਈਆਂ, ਬੁਰਾ ਹਾਲ ਪਿਆ।
ਜਿਹੜੀ 5 ਕਿਲੋ
ਆਹ ਲੱਖ ਰੁਪਈਏ ਦੀ ਮੱਝ ਸੀਗੀ, ਇਹਦਾ ਵੇਖੋ ਹਾਲ ਕੀ ਹੋਇਆ, ਇਹ ਹੁਣ 50,000 ਦੀ ਵੀ ਨਹੀਂ ਰਹਿ ਗਈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।